Sibbu, ਤੂੰ ਕਦੀ ਪਹਿਲਾਂ ਆਇਆ ਆਪਣੇ ਪਾਪਾ ਨਾਲ ਆਇਆ ਕਦੀ ਇੱਥੇ?
ਬਹੁਤ ਵਾਰੀ ਆਇਆ।
ਪਾਪਾ ਨਾਲ ਕੀ ਕਰਨ ਆਇਆ ਤੂੰ?
ਬਹੁਤ ਵਾਰੀ। ਕਭੀ ਪਾਣੀ ਲਗਾਉਣ ਜ਼ਿਆਦੀ ਵਾਰ ਆਇਆ।
ਅਸੀਂ ਇੱਥੇ ਮਤਲਬ ਇੱਥੇ ਹੀ ਆਪਾਂ ਉੱਥੇ ਸੱਪ ਦੀ ਕੰਜ ਸੀਗੀ ਨਾ। ਓਏ ਓਏ, ਥੱਲੇ ਦੇਖ ਕੇ ਆਇਓ, ਸੱਪ ਦੇ ਉਹ ਨਾ ਸੱਪ ਦੀ ਭਲੀਜੀ ਕੱਢ ਦਿਓ ਪੈਰ ਰੱਖ ਕੇ। ਇਹ ਸਾਡੇ ਨਿੱਕੇ ਨਿੱਕੇ ਉਹ ਸਿੱਧੂ ਮੂਸੇਵਾਲੇ ਦਾ, ਸਿੱਧੂ ਮੂਸੇਵਾਲਾ ਜਿਹੜਾ ਸਵਿਮਿੰਗ ਪੂਲ ਆ, ਇਹਦਾ ਨਾਂ ਅਸੀਂ ਸਿੱਧੂ ਮੂਸੇਵਾਲੇ ਨੂੰ ਟ੍ਰਿਬਿਊਟ ਕੀਤਾ, ਠੀਕ ਹੈ ਨਾ?
ਆਵਾਂਗੇ ਤੇ ਤੁਹਾਨੂੰ ਵਲੌਗ ਦੱਸਾਂਗੇ।
ਤੇ ਕੱਲ ਨੂੰ ਅਸੀਂ ਆ ਕੇ ਇੱਥੇ ਤਾਂ ਥੋੜੇ ਜਿਹਾ ਅਸੀਂ ਇੱਥੇ ਇੰਜੋਇਮੈਂਟ ਕਰਨਾ, ਨਹਾਉਣਾ ਨੂਣਾ ਆ, ਫਿਰ ਅਸੀਂ ਜਾਣਾ ਹੈ ਘਰ ਨੂੰ। ਤੇ ਇਹ ਸਾਡੀ ਜਿਹੜੀ ਇਹ ਸਾਡਾ ਹੈਗਾ ਆ ਥੋੜਾ ਜਿਹਾ ਫਾਰਮ ਹਾਊਸ। ਇਹ ਮੇਰੇ ਭਰਾ ਦੀ ਸਪੋਰਟਸ ਬਾਈਕ ਆ ਤੇ ਵਿੱਚ ਖੇਤਾਂ ਦੇ ਵਿੱਚ ਵੀ ਆ ਜਾਂਦੀ ਆ, ਪਰ ਸਾਡੇ ਕੋਲ ਸਪੋਰਟਸ ਬਾਈਕ ਨਹੀਂ ਹੈਗੀ, ਭਾਪੇ ਵਾਲੀ ਆ ਤੇ ਉਹ ਰੱਖੀ ਆ ਅਸੀਂ, ਉਹ ਵੀ ਦਿਖਾਵਾਂਗੇ ਤੁਹਾਨੂੰ ਆਪਾਂ, ਸਪੋਰਟਸ ਬਾਈਕ ਵੀ ਦਿਖਾਵਾਂਗੇ ਆਪਣੀ। ਇੱਥੇ ਗਾਇਸ ਦੇਖੀ ਆਪਾਂ ਕੰਜ ਸੱਪ ਦੀ, ਇਹਨੂੰ ਕੰਜ ਕਹਿੰਦੇ ਆ, ਬਹੁਤ ਤਗੜੀ ਕੰਜ ਸੀਗੀ। ਕਿੱਥੇ ਗਈ ਓਏ?
ਆਈ ਆਈ, ਇੱਥੇ ਇੱਥੇ ਆਓ, ਕੈਮਰਾਮੈਨ ਇੱਥੇ ਆਓ।
ਆ ਗਾਇਜ਼ ਇਹ ਕੰਜ ਆ, ਇਹ ਇੰਨੀ ਕੰਜ ਤਗੜੀ ਕੰਜ ਆ ਇਹ।
ਆਪਾਂ ਫਿਰ ਜਦੋਂ ਘਰ ਜਾਂਦੇ, ਕਿਉਂਕਿ ਅੱਜ ਬਲੈਕ ਆਊਟ ਵੀ ਹੈ। ਤੁਹਾਨੂੰ ਵੀ ਪਤਾ ਹੈ ਕਿ ਅੱਜ ਬਲੈਕ ਆਊਟ ਹੈ।
ਇਹਨੂੰ ਨਹੀਂ, ਇਹ 'ਚ ਸੱਪ ਜ਼ਹਿਰ ਥੋੜ੍ਹਾ ਹੁੰਦਾ ਪਾਗਲ। ਇਹ ਦੇਖੋ ਕੰਜ ਆ, ਇਹ ਲਗਭਗ 3 ਫੀਟ ਦੀ ਕੰਜ ਆ, 3 ਫੀਟ ਦੀ। ਤੇ ਇਹ ਮਤਲਬ ਕਿ ਤੁਸੀਂ ਅੰਦਾਜ਼ਾ ਲਗਾ ਸਕਦੇ ਕਿੱਡਾ ਮੋਟਾ ਸੱਪ ਹੋ ਸਕਦਾ।
ਇਹ ਦੇਖੋ ਜੀ, ਸੱਪ ਦੀ ਕੰਜ। ਇਧਰ ਮੇਰਾ ਚਾਚੂ ਵੀ ਮਿਨੀ ਬਲੌਗ ਬਣਾ ਰਿਹਾ ਹੈ।
ਛੋਟੇ ਮੋਟੇ ਸੱਪ ਆਉਂਦੇ ਹੀ ਰਹਿੰਦੇ ਆ, ਤਾਂ ਛੋਟੇ ਮੋਟੇ ਸੱਪਾਂ ਤੋਂ ਅਸੀਂ ਡਰਦੇ ਨਹੀਂ। ਜੇ ਕੋਈ ਵੱਡਾ ਐਨਾਕੋਂਡਾ ਵਰਗਾ ਸੱਪ ਆ ਜਾਏ ਤਾਂ ਫੇਰ ਸਾਨੂੰ ਡਰ ਦੀ ਜ਼ਰੂਰਤ ਆ।
ਚਾਚੂ, ਇੱਧਰ ਮੇਰੇ ਮਿਨੀ ਬਲੌਗ।
ਤੇ ਇਹ ਬੱਚੇ ਥੋੜੇ ਜਿਹੇ ਆਪਣੇ ਬਲੌਗ ਬਣਾਉਂਦੇ ਸਾਡੇ ਪਿੱਛੇ ਪਿੱਛੇ ਘੁੰਮੀ ਜਾਂਦੇ, ਤੁਸੀਂ ਆਪਣਾ ਦੇਖੋ। ਹੁਣ ਅਸੀਂ ਚੱਲੇ ਕੇਲਿਆਂ ਦੇ ਬਾਗ,
ਇੱਧਰ ਆ ਕੇ ਵੀ ਲੈ ਲਈ।
ਅਸੀਂ ਕੇਲਿਆਂ ਦੇ ਬਾਗ 'ਚ ਜਾਣਾ ਹੁਣ।
ਇਹ ਮੈਨੂੰ ਰਿਸ਼ਤਾ ਬੜੀ ਕਰਦੀ ਆ।
ਗੁੱਡ ਦੇ ਦੇ ਨਾ ਇਹਨੂੰ ਅੰਜਲੀ, ਤੂੰ ਵੀ ਦੇ ਦੇ, ਦੇ ਦੋਨੇ ਜਾਣੇ ਬਣਾਓ ਨਾ।
ਦੋਨੇ ਵੰਡ ਕੇ ਚੀਜ਼ ਲਵੋ। ਅੱਧਾ ਅੱਧਾ ਤੋੜ ਲਓ, ਅੱਧਾ ਅੱਧਾ ਤੋੜ ਦੋ ਮੈਂ ਕਹਿਣਾ।
ਉਹ ਆ ਅਸੀਂ ਹੁਣ ਚੱਲੇ ਆ ਕੇਲਿਆਂ ਦੇ ਬਾਗ 'ਚ। ਤੂੰ ਵੀ ਕੁਝ ਬੋਲ ਲਾ, ਹੁਣ ਮੈਂ ਹੀ ਬੋਲੀ ਜਾਂਦਾ।
ਆ ਫਰੈਂਡਸ, ਅੱਜ ਅਸੀਂ ਆ ਗਏ ਆ ਕੇਲਿਆਂ ਦੇ ਬਾਗ 'ਚ ਤੇ ਇੱਥੇ ਕੇਲੇ ਵੀ ਲੱਗੇ ਪਏ ਆ, ਆਪਾਂ ਖਾਵਾਂਗੇ ਬਾਹਰ ਕੇਲੇ ਨਹੀਂ ਲੱਗੇ ਆ।
ਕੇਲੇ ਲੱਗੇ ਆ, ਕੇਲੇ ਲੱਗੇ ਆ, ਦੇਖ। ਸ਼ਿਬੂ ਸ਼ਿਬੂ ਧਿਆਨ ਨਾਲ ਓਏ।
ਕੇਲੇ ਦੋਸਤੋ ਲੱਗੇ, ਪਰ ਇਹ ਕੱਚੇ ਬੜੇ ਕੇਲੇ ਆ। ਇਹ ਕੇਲੇ ਆਪਾਂ
ਕੇਲਿਆਂ ਦਾ ਬਾਗ ਆ ਇਹ ਕੇਲਿਆਂ ਦਾ ਬਾਗ ਆ। ਇਹਦੇ ਵਿੱਚ ਲਗਭਗ 150 ਤੋਂ 200 ਟਨ ਕੇਲੇ ਆ ਜਾਂਦੇ ਆ ਤੇ ਅਸੀਂ ਇੱਥੇ ਜਿੱਦਾਂ ਪੱਕਦੇ ਆ ਅਸੀਂ ਤਾਂ ਖਾਂਦੇ ਰਹਿੰਦੇ ਆ, ਪਰ ਇਹ ਸਾਡਾ ਨਹੀਂ ਹੈਗਾ, ਸਾਡੇ ਗੁਆਂਢੀਆਂ ਦਾ। ਪਰ ਜਿੱਦਾਂ ਜਿਸ ਹਿਸਾਬ ਨਾਲ ਲੜਾਈ ਲੱਗੀ ਆ ਕਿ ਸਾਡਾ ਵੀ ਹੋ ਸਕਦਾ ਇਹ, ਅਸੀਂ ਕਬਜ਼ਾ ਕਰ ਸਕਦੇ। Sibbu ਤਿਆਰ ਰਵੀਂ ਓਏ Sibbu.
ਹੁਣ ਮੈਂ ਤੁਹਾਨੂੰ ਪੂਰਾ ਫੀਲ ਦਿੰਦੀ ਆ ਆਪਣੀ ਪੂਰੀ ਪੈਲੀ ਦਾ। ਜੇ ਸੱਪ ਲੱਗ ਗਿਆ ਹੋਊਗਾ, ਕੋਈ ਗੱਲ ਨਹੀਂ,
ਤੇ Sibbu ਆ, Sibbu ਡਰਦਾ ਡੁਰਦਾ ਤਾਂ ਹੈ ਨਹੀਂ ਕਿਸੇ ਤੋਂ, ਪਰ Sibbu ਅੱਜ ਡਰਨ ਦਿਆ ਆ, ਕਿਉਂਕਿ Sibbu ਨੇ ਜਿੱਦਾਂ ਦਾ ਸੱਪ ਅਸੀਂ ਦਿਖਾਇਆ ਨਾ Sibbu ਨੂੰ, ਮੈਨੂੰ ਲੱਗਦਾ ਨਹੀਂ Sibbu ਅੱਜ ਰਾਤ ਸੌਂਦਾ।
ਮੈਂ ਕਿਸੇ ਤੋਂ ਨਹੀਂ ਡਰਦਾ।
ਤੇ ਹੁਣ ਅਸੀਂ ਨਵਾਂ ਨਵਾਂ ਅਸੀਂ ਬਲੌਗ ਦਾ ਕੰਮ ਸ਼ੁਰੂ ਕੀਤਾ ਸੀ, ਬਲੌਗ ਸ਼ੁਰੂ ਕੀਤੇ ਆ। ਤੇ ਡੈਡੀ ਚਾਚੇ ਦਾ
ਉਹ ਦੇਖੋ ਮਸਾਈਲ
ਉਹ ਮਜ਼ਾਇਲ ਨਹੀਂ ਆ ਭਰਾਵਾ, ਲਾਈਟ ਜਗੰਦੀ ਆ ਗੁਰਦੁਆਰੇ ਸਾਹਿਬ ਦੀ।
ਉਹਦੀ ਉਹਦੀ ਡੈਡੀ, ਉਹ ਦੇਖੋ ਮਸਾਈਲ ਜਾਂਦੀ।
ਉਦਾਂ ਕਿਉਂ ਕਹਿਦਾ ਮੈਂ ਝੂਠ ਬੋਲਣਾ, ਅਸੀਂ ਗਲਤ ਬਲੌਗ ਨਹੀਂ ਬਣਾਉਣੇ।
ਚਲੀ ਚਲੀ।
ਪਿੱਛੇ ਪਿੱਛੇ ਕਾਹਦਾ ਹੀ ਡਰ ਲੱਗਦਾ ਤੁਹਾਨੂੰ?
ਨਹੀਂ, ਇਹ ਡਰ ਨਹੀਂ ਹੈ ਨਾ, ਗਾਲਾਂ ਪੈ ਨਹੀਂ ਚੱਲ ਚੱਲੀ ਗਾਲਾਂ।
ਨਹੀਂ ਪੈਂਦੀਆਂ ਗਾਲਾਂ, ਮੈਂ ਕਹਿ ਦੂੰਗਾ।
ਇਹ ਤਾਂ ਹੋ ਗਿਆ, ਉੱਧਰ ਉੱਧਰ ਤੱਕ ਬਣਾਉਂਦੇ ਆ, ਮੈਂ ਥੱਕ ਗਈ।
ਅਸੀਂ ਥੋੜੇ ਦਿਨਾਂ ਤੱਕ ਅਸੀਂ ਨਾ ਇੱਕ ਕੈਰਾਵੈਨ ਲੈਣੀ ਆ, ਥੋੜੇ ਦਿਨ ਤੱਕ ਅਸੀਂ ਕੈਰਾਵੈਨ ਲੈਣੀ ਆ। ਤੇ ਜਿੱਦਾਂ ਅਸੀਂ ਕੈਰਾਵੈਨ ਲਈ ਆ ਤੇ ਕੈਰਾਵੈਨ ਨਾਲ ਅਸੀਂ ਉੱਤਰਾਖੰਡ ਦੇ ਜੰਗਲਾਂ 'ਚ, ਤੇ ਫਿਰ ਅਸੀਂ ਨਾ ਅਸੀਂ ਜਿੱਦਣ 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 ਚਾਚੀ ਦੇ ਘਰ ਆਉਣਾ ਨਾ, ਤੇ ਅਸੀਂ ਉਦਣ ਚੱਲਾਂਗੇ ਪਹਾੜਾਂ ਤੇ,
ਸੱਪ ਦੀ ਇੰਟਰੋਡਕਸ਼ਨ ਕਰੋ।
ਅੱਜ ਅਸੀਂ ਆਏ ਆਪਣੀ ਖੇਤ 'ਚ।
ਠੀਕ ਆ?
ਹਾਂਜੀ। ਦੇਖ ਲਓ,
ਪਹਾੜਾਂ ਤੇ ਆਵਾਂਗੇ। ਤੇ ਇਹ ਕੁੜੀ ਆ, ਇਹ ਕੁੜੀ ਦਾ ਦਿਮਾਗ ਨੂੰ ਥੋੜਾ ਜਿਹਾ ਢਿੱਲਾ ਹੀ ਆ, ਚਲੋ ਇਹਨੂੰ ਥੋੜੀ ਜਿਹੀ ਅਕਲ ਦੇਵੇ ਪਰਮਾਤਮਾ।
ਘਾਹ ਸੁੱਕ ਲੈਂਦੇ ਆ। ਸਾਨੂੰ ਉਹ
ਖਰਾਬ ਕਰਨ ਦੀ ਆ ਵਲੌਗ।
ਆ ਦੇਖੋ, ਮੇਰਾ ਚਾਚਾ ਹੈ।
ਇਹਨੂੰ ਇਹਨੂੰ ਬਹੁਤ ਲਾਈਕ ਆਉਣੇ ਨੇ।
ਤੇ ਅਸੀਂ ਅੰਜਲੀ ਜਿੱਦਾਂ ਅਸੀਂ ਨਾ ਹੁਣ ਅਸੀਂ ਕੀ ਕਰਨਾ ਆ, ਸਿੱਬੂ ਚੱਲ, ਅਸੀਂ ਕੀ ਕਰਨਾ ਆ ਹੁਣ ਜਿੱਦਾਂ ਹੁਣ ਥੋੜੇ ਦਿਨਾਂ ਤੱਕ ਅਸੀਂ ਕੈਰਾਵੈਨ ਲੈ ਲੈਣੀ ਆ ਤੇ
ਹਾਂਜੀ, ਤਾਂ ਹੁਣ ਆਪਾਂ ਸਤਿ ਸ਼੍ਰੀ ਅਕਾਲ ਦੋਸਤੋ। ਤਾਂ ਆਪਾਂ ਹੁਣ
ਲੋਨ ਤੇ।
ਟਰੈਵਲਰ ਕੈਰਾਵੈਨ ਲੈਣੀ ਆ, ਟੈਂਪੂ, ਤੇ ਉਹਦੇ ਵਿੱਚ ਅਸੀਂ ਸਾਰਾ ਸਿਸਟਮ ਰੱਖਣਾ ਖਾਣੇ ਪੀਣ ਦਾ, ਤੇ 12-13 ਦਿਨ ਦਾ ਟੂਰ ਕਰਨਾ ਅਸੀਂ, ਉੱਤਰਾਖੰਡ 'ਚ ਜਾਣਾ ਅਸੀਂ ਤੇ 12 ਦਿਨ ਦਾ ਟੂਰ ਕਰਨਾ ਆ। ਉੱਥੇ ਬੱਚਿਆਂ ਨੂੰ ਇੱਕ ਇਹ ਹੋ ਗਏ ਬੱਚੇ, ਇਹ ਹੋ ਗਏ, ਤੇ ਇੱਕ ਮੈਂ ਹੋ ਗਿਆ, ਤੇ ਇੱਕ ਅਸੀਂ ਇਹ ਵੱਡਾ ਲੈ ਕੇ ਜਾਣਾ ਹੈ, ਕੋਈ ਮੇਰਾ ਭਰਾ ਹੋਣਾ ਆ। ਤੇ ਅਸੀਂ ਉੱਥੇ 12-13 ਦਿਨ ਅਸੀਂ ਸਪੈਂਡ ਕਰਨੇ ਆ ਤੇ ਕਾਫੀ ਜਗ੍ਹਾ ਤੇ ਅਸੀਂ ਘੁੰਮਣਾ, ਠੀਕ ਆ।